ਲਿਆ ਦਿਓ।
ਅੰਮ੍ਰਿਤ, ਅੰਮ੍ਰਿਤ,
ਲੈ।
ਹਾਂ।
ਮੈਂ ਕਰਦਾ ਫੋਨ ਯਾਰ।
ਕੀ ਗੱਲ ਅੱਜ? ਅੱਜ ਤੇਰਾ ਮੂੰਹ ਕਿਉਂ ਉਤਰਿਆ ਉਤਰਿਆ ਵਾ?
ਇਹਦਾ ਮੂੰਹ ਉਤਰਿਆ, ਜਿਹਨੂੰ ਚਵਾਨੀ ਮੰਗੀ ਨੂੰ ਮਿਲੀ ਨਹੀਂ।
ਹਾਂ।
ਇਹਨਾਂ ਦੇ ਪਿੰਡ ਲਾਗੇ ਭਾਈ ਨਹੀਂ ਹੁੰਦਾ ਪਾਪੜੀ ਵਾਲਾ, ਤੇ ਉਹ ਜਿਹੜੀ ਠੰਡੀ ਜਿਹੀ ਹੁੰਦੀ ਆ, ਉਹ ਖਿੱਚਦੇ ਆ, ਕੀ ਨੂੰ ਆਂਦੇ ਆ, ਰਬੜ ਜੀ ਨਹੀਂ ਹੁੰਦੀ ਜਿਹੜੀ ਲਾਚੀ ਦਾਣਾ,
ਆਹੋ। ਉਹ ਲਾਚੀ ਦਾਣਾ। ਆਹੋ।
ਲਾਚੀ ਦਾਣਾ।
ਉਹਨੂੰ ਰਹੀ ਰੋਣ ਕਿ ਮੰਮੀ ਲੈ ਕੇ ਦੇ। ਮੰਮੀ ਨੇ ਇੱਕ ਮਾਰੀ ਕੰਨ ਦੀ, ਚੁੱਪ ਕਰਕੇ ਤੁਰੀ ਚੱਲ
ਹੂੰ। ਅੱਛਾ।
ਭਾਈ, ਉਹ ਭਾਈ ਇਹੋ ਹੀ ਕਿ
ਆ ਕੇ।
ਹੂੰ।
ਮੈਂ ਹੋਈ ਕਿ ਮਾਰੀ ਇਹਦੇ ਸਾਹਮਣੇ।
ਇਹਦੇ ਸਾਹਮਣੇ ਮਾਰੀ ਮੰਮੀ ਨੇ।
ਹੈਂ, ਮਾਰੀ ਸੀ? ਕੀ ਮਾਰੀ ਸੀ?
ਕੀ ਮਾਰੀ?
ਤੁਸੀਂ ਉਹਦੇ ਗੱਲਾਂ ਨਾ ਨੋਟ ਕਰਿਆ ਕਰੋ।
ਕੀ ਕਰਿਆ ਕਰੀਏ ਫਿਰ?
ਕੁਛ ਨਾ ਕਰਿਆ ਕਰੋ, ਮੈਨੂੰ ਕੁਛ ਨਹੀਂ ਹੋਇਆ, ਤੁਸੀਂ ਕਹਿ ਕਹਿ ਕੇ ਬਸ।
ਅਸੀਂ ਤੇਰੀਆਂ ਗੱਲਾਂ ਨਹੀਂ ਨੋਟ ਕੀਤੀਆਂ, ਅਸੀਂ ਤੇਰਾ ਮੂੰਹ ਨੋਟ ਕੀਤਾ।
ਹੂੰ। ਹੂੰ।
ਹਨਾ ਭਾਜੀ?
ਬਿਲਕੁਲ, ਜਿਹੜਾ ਬੰਦਾ ਆਉਂਦੇ ਆ ਕਮਲ ਪੁੱਟੇ ਤੇ ਜੇ ਆਣ ਕੇ ਚੁੱਪ ਚਾਪ ਬਹਿ ਜੇ ਤੇ ਫਿਰ ਤੇ ਕੋਈ ਹੁੰਦਾ ਨਹੀਂ ਕਿ ਪਤਾ ਨੀ ਕੀ ਗੱਲ ਹੋ ਗਈ।
ਆ ਆਹੋ ਆਹੋ ਆਹੋ। ਆ ਹੂੰ, ਜਿਹੜਾ ਆਉਂਦੇ ਆ ਖੁਸ਼ੀਆਂ ਬਖੇਰਦੇ ਆ ਤੇ ਉਹ
ਜਿਹੜਾ ਆਉਂਦੇ ਮੋਰ ਭੰਦੇ ਅਗਲੇ ਬੰਦੇ ਦੇ ਹੁੰਦੇ ਦਾ ਕਰਦੇ
ਅੱਜ ਤੁਹਾਨੂੰ ਬੜੀਆਂ ਖੁਸ਼ੀਆਂ ਦਿਖਣ ਡੀਆਂ ਮੇਰੀਆਂ, ਅੱਜ ਮੈਂ ਚੋਪਾਂ ਤੇ ਗਏ ਤੇ ਵੇਖੀਆਂ।
ਕੀ।
ਹਾਂ, ਅੱਗੇ ਮੇਰੀ ਸਾਂਗ ਲਾਲਾ ਕਰਦੇ, ਇਦਾਂ ਕਰਦੀ ਇਦਾਂ ਕਰਦੀ ਆ।
ਅੱਗੇ ਕੀ ਵੇਖੀਏ?
ਤੇ ਇਹ ਹੁਣ ਵੀ ਕਹਿੰਦਾ ਤੂੰ ਬੈਠੀ ਹੈ ਤੇ ਬੈਠੀ ਰਹਿ, ਤੇ ਗੱਲ ਤੇ ਕਰ ਕੋਈ ਹੈ। ਅਸੀਂ ਤਾਂ ਹੁਣ ਕਿਹੜੀ ਤੇਰੀ ਰੀਸਾਂ ਨਹੀਂ ਲਾਉਂਦੇ, ਅਸੀਂ ਤੇ ਇਹ ਕਹਿੰਦੇ ਚੁੱਪ ਕਰਕੇ ਨਾ ਬੈਠੀ ਰਿਹਾ ਕਰ,
ਆਹੋ।
ਆਹੋ।
ਕੀ ਪਤਾ ਮੈਂ ਚੁੱਪ ਹੀ ਉਹ ਤੋਂ ਜਾਣੀ, ਤੁਸੀਂ ਮੇਰੀਆਂ ਸਾਂਗਾਂ ਲਾਉਂਦੇ।
ਕੋਈ ਗੱਲ ਸੁਣਾ ਸਾਨੂੰ। ਆਹਾ ਆਏ ਹਾਏ, ਮੈਂ ਉਹਦੇ ਵੱਟਾ ਫੇਰ ਆਪਣੇ ਲੱਕ ਤੇ ਜਿਹੜੇ ਸਾਨੂੰ ਹੱਥਣਾ ਮਾਰਦੀ ਤਾਂ ਦੂਰੋਂ ਆਉਂਦੀ, ਹਾ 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 ਵੀਰ
ਓਏ ਹੋਏ, ਅੱਗੇ ਅੱਗੇ ਨਹੀਂ ਕਦੇ ਹੋਈ ਤੇ ਅੱਜ ਤੁਹਾਡੇ ਤੋਂ ਚੁੱਪ। ਆਹੋ, ਉਦੋਂ ਤੇ ਇਦਾਂ ਹੱਸਦੀਆਂ ਜਿੱਦਾਂ ਵੀਰ ਮਰ ਗਏ ਹੁੰਦੇ, ਪਿੱਟਦੀ ਆਉਂਦੀ ਪਿੱਟ।
ਹਾਂ।
ਦਵੱਥੜ ਪੂਰੀ ਟਿਕਾ ਕੇ ਬੀਬੀ ਮਾਰੀ ਨੇ ਮੇਰੇ ਲੱਕ 'ਚ।
ਮੈਨੂੰ ਪਤਾ ਵਾ।
ਮੈਂ ਕੀ ਹੋਇਆ? ਹਾ ਹਾ ਹਾ, ਜੀ ਹੋਇਆ ਕੁਛ ਵੀ ਨਹੀਂ।
ਆਹੋ, ਉਦੋਂ ਸਾਨੂੰ ਪਿੱਟਦੀ ਆਉਂਦੀ ਦੂਰੋਂ ਹੀ। ਅੱਜ ਪਤਾ ਨਹੀਂ ਕੀ ਹੋ ਗਿਆ।
ਅੱਜ ਬੀਬੀ ਨੇ ਲੋਇਆ ਕਿਤੇ,
ਹੈਂ,
ਰੂਹ ਨਹੀਂ ਲੱਗਦੀ।
ਮੈਨੂੰ ਜ਼ਿਆਦਾ ਬੀਬੀ ਲੋਇਆ ਯਾਰ।
ਕੋ
ਅੱਜ ਫੁੱਲ ਵੀ ਮੁਰਝਾ ਗਏ ਤੇ ਇਹ ਵੀ ਮੁਰਝਾ ਗਈ, ਖਰੇ ਬਾਹਰ ਹੀ ਬਦਲ ਗਈ ਹੈ।
ਨਹੀਂ ਨਹੀਂ, ਹੈ ਵਾ ਕੋਈ ਗੱਲ।
ਹੈ ਵਾ ਕੋ ਤੇ ਹੈ ਅਮਰਤ, ਮੰਨ ਜਾਣਾ ਮੰਨ, ਤੇਰੇ ਵੱਡੇ ਹੋ ਗਏ ਕੰਨ। ਹੈਂ ਭੂਆ, ਤੂੰ ਹੀ ਪੁੱਛ ਲੈ ਕੁਛ ਕੋ, ਸ਼ਾਇਦ ਤੈਨੂੰ ਦੱਸ ਦੇ।
ਮੈਂ ਤਾਂ ਪੁੱਛਣ ਡਈ, ਮੈਨੂੰ ਤਾਂ ਆਪ ਨੀ ਦੱਸਦੀ।
ਹੈਂ,
ਮੈਂ ਤਾਂ ਬਥੇਰਾ ਪੁੱਛਣ ਡਈ ਤੇ ਤੈਨੂੰ ਫਿਰ।
ਤੂੰ ਚੰਗੀ ਤਰ੍ਹਾਂ ਨਹੀਂ ਨਾ ਪੁੱਛਣ ਦੀ, ਜੇ ਪੁੱਛਦੀ ਤੇ ਦੱਸ ਦੇਣਾ।
ਤੇ ਮੈਨੂੰ ਕੋ ਹੋਇਆ ਤੇ ਮੈਂ ਦੱਸਾਂ।
ਤੂੰ ਤੇ ਆਪ ਕਹੀ ਜਾਨੀ ਉਹਨੂੰ ਕੁਛ ਨਹੀਂ ਹੋਇਆ, ਤੇ ਤੂੰ ਪੁੱਛਣਾ ਕੀ ਹੈਂ? ਇਦਾਂ ਨਾ ਨਾ ਕਰ ਤੂੰ।
ਤੇ ਹੋਰ ਫਿਰ ਕੀ ਕਰਾਂ ਮੈਂ ਤਾਂ ਪੁੱਛਣ।
ਤੂੰ ਉਹਨੂੰ
ਬੀਬੀ, ਕਿਸੇ ਬੰਦੇ ਦਾ ਬੀਪੀ ਵੀ ਘਟਿਆ ਨਾ, ਬੰਦੇ ਦਾ ਜੀ ਨਹੀਂ ਕਰਦਾ ਗੱਲਾਂ ਕਰਨ ਨੂੰ।
ਆਹੋ ਆਹੋ।
ਜੇ ਘਟਿਆ ਤਾਂ ਚੱਲ ਮੈਂ ਦੁੱਧ ਦੱਧ ਗਰਮ ਕਰਕੇ ਦੇਣਾ, ਮਿੱਠਾ ਮੁੱਠਾ ਪਾ ਕੇ, ਸ਼ਹਿਦ ਪਾ ਕੇ ਵਿੱਚ।
ਆਹੋ।
ਠੀਕ ਵੀ ਹੈਗੀ ਆ।
ਠੀਕ ਆ, ਮੈਨੂੰ ਕੀ ਹੋਇਆ।
ਸਰੀਰ ਤੇ ਠੀਕ ਆ।
ਫੜਾ ਭੂਆ ਦੀ ਨਬਜ ਨੂੰ ਚੈੱਕ, ਨਬਜ ਚੈੱਕ ਕਰ ਇਹਦੀ, ਨਬਜ ਚੈੱਕ ਕਰ, ਕੁੜੀ ਇਦਾਂ ਨਹੀਂ ਚੰਗੀ ਲੱਗਦੀ।
ਸਰੀਰ ਤੇ ਠੀਕ ਵਾ।
ਨਹੀਂ, ਇਹ ਬਿਲਕੁਲ ਡੈਡ ਹੀ ਹੋ ਗਈ ਅੱਜ ਤੇ।
ਹੈਂ, ਆਹੋ ਆਹੋ।
ਉਦਾਂ ਹੀ ਕਿਸੇ ਦੀਆਂ ਗੱਲਾਂ ਸੁਣਨ ਨੂੰ ਮੇਰਾ ਦਿਲ ਨਹੀਂ ਕਰਦਾ।
ਮੱਝਾਂ ਮੱਝਾਂ
ਹਾਏ ਹਾਏ ਰੱਬਾ,
ਹਾਏ ਹਾਏ ਹਾਏ, ਚੱਲ ਸੁਣਾ ਹੀ ਦੇ, ਨਹੀਂ ਸੁਣਨਾ ਸੁਣਾ ਹੀ ਦੇ।
ਕੋਈ ਕੋ ਕਵੇ ਛੇਤੀ ਦਿਲ ਤੇ ਲੱਗ ਜਾਂਦੀ ਮੇਰੇ, ਫਿਰ
ਹਾਏ ਹਾਏ
ਹਾਏ ਓ ਰੱਬਾ,
ਮੇਰਾ ਦਿਲ ਕਰਦਾ ਫਿਰ ਉਹਨੂੰ ਬੁਲਾਵਾਂ ਹੀ ਨਾ।
ਇਹ ਗੱਲ ਆ।
ਹਾਏ ਹਾਏ,
ਇਹ ਕਿਹੜਾ ਐਡਾ ਨੇਕ ਰੂ ਜਿਹੜੀ ਗੱਲ ਦਾ ਤੂੰ ਗੁੱਸਾ ਕਰ ਗਈ?
ਉਹ ਕਿਹੜਾ ਬੰਦਾ ਈ ਸਾਡੇ ਚੋਂ ਆ ਕੋਈ?
ਸਾਡੇ ਚ ਟੀਮ ਮੈਂਬਰ ਕੋਈ
ਨਹੀਂ ਨਹੀਂ, ਕਹਿ ਦੇਣਾ ਚਾਹੀਦਾ ਵਾ।
ਉਹ ਭੜਾਸ ਕੱਢ ਲੈਣੀ ਚਾਹੀਦੀ ਆ।
ਆਹੋ।
ਨਹੀਂ,
ਉਹ ਮੈਂ ਕੱਢ ਲੈਣੀ ਫਿਰ।
ਨਹੀਂ,
ਜਿਹੜੀ ਦਿਲ 'ਚ ਗੱਲ ਹੋਵੇ ਉਹ ਦੱਸ ਦੇਣੀ ਚਾਹੀਦੀ ਹੈ।
ਇਧਰ ਵੇਖੀ, ਵੇਖੋ ਇਹਦੀਆਂ ਅੱਖਾਂ ਅੱਜ।
ਅੱਖਾਂ ਵੇਖੋ ਇਹਦੀਆਂ।
ਜਾਂ ਇਹਨੇ ਫੀਮ ਖਾਧੀ
ਫੀਮ ਖਾਧੀ ਆ ਫੇਰ ਵੇਖੀ ਜਾਵੇ।
ਹੈ। ਅੰਮ੍ਰਿਤ?
ਨਹੀਂ, ਕੁਛ ਨਹੀਂ।
ਨਹੀਂ ਕੁਛ ਵੀ ਨਹੀਂ ਦੱਸਣਾ?
ਹੈ, ਹੋਇਆ ਨਹੀਂ ਕੁਛ।
ਜਾਂ ਕਿ ਦੁੱਖ ਬੋਲ ਕੇ ਜੇ ਦੱਸਿਆ ਤੇ ਕੀ ਦੱਸਿਆ,
ਦੱਸਿਆ ਤੇ ਕੀ ਦੱਸੇ?
ਹਾਂ।
ਤੇਰੇ ਨੈਣਾ ਵਿੱਚ ਵੇਖ ਅਸੀਂ ਗੱਲ ਬੁੱਝ ਲਈ।
ਭੁੱਲ ਗਏ, ਭੁੱਲ ਗਏ, ਗੱਲ ਹੀ ਭੁੱਲ ਗਏ, ਕੀ ਕਰਨੀ।
ਹਾਂ।
ਹੈ, ਦੱਸ ਦੇ ਜੇ ਕੋਈ ਹੈਗੀ ਗੱਲ।
ਹੂੰ। ਨਹੀਂ, ਕੁਛ ਨਹੀਂ। ਬਹੁਤ ਤੁਸੀਂ ਆਉਂਦੇ ਨੂੰ ਕਰਨ ਲੱਗ ਪਏ, ਕੀ ਹੋਇਆ ਕੀ ਹੋਇਆ, ਮੈਨੂੰ ਹੋਇਆ ਕੁਛ ਵੀ ਨਹੀਂ।
ਐਵੇਂ ਨਾ ਕੁੜੀ ਨੂੰ ਸਤਾਓ ਬਣਾਓ ਜੋ।
ਹਾਂ।
ਹਾਏ ਬੀਬੀ, ਮੈਂ ਤਾਂ ਪੁੱਛਿਆ ਕਿ ਕੀ ਹੋਇਆ ਜੀ, ਕੁਛ ਨਹੀਂ ਹੋਇਆ। ਮੈਂ ਦੱਸ ਦੇਗੀ ਤੇ ਐ ਰੰਗ ਦਾ ਸੂਟ, ਐਸ ਰੰਗ ਦਾ ਸੂਟ ਲੈ ਕੇ ਦਊਂ, ਤੇ ਜੇ ਨਹੀਂ ਦੱਸਣਾ ਤੇ ਐ ਰੰਗ ਦਾ, ਤੇ ਜੇ ਕੋਈ ਗੱਲਬਾਤ ਹੈਗੀ ਹੈ ਤੇ ਐ ਰੰਗ ਦਾ,
ਆ ਆਹੋ। ਲੂਣ ਵਾਲੇ ਰੰਗ ਦਾ।
ਤੇ ਜੇ ਕੋਈ ਸੀਰੀਅਸ ਗੱਲ ਹੈ ਤੇ ਐ ਰੰਗ ਦਾ।
ਜੇ ਆਹ
ਚਾਰੇ ਗੱਲਾਂ
ਰੰਗ ਸਾਰੇ ਹੀ ਹੈਗੇ
ਤੇ
ਚਾਰੇ ਸੂਟ ਹੋਣੇ
ਆ।
ਜੇ ਉਹ ਤੋਂ ਵੀ ਜ਼ਿਆਦਾ ਸੀਰੀਅਸ ਤੇ ਫਿਰ ਅਗਲੇ ਬੰਨੇ।
ਚਾਹੀਦੇ।
ਫਿਰ ਵਾਈਟ ਵਾਸ਼।
ਆਹੋ।
ਸੂਟ ਸੋਹਣੇ ਸੋਹਣੇ ਲਿਆਇਓ, ਚੱਲੇ ਹੀ ਉਹ ਤੇ ਭਾਵੇਂ ਪੈਸੇ ਲੈ ਲਿਓ ਆਣ ਕੇ।
ਅੱਛਾ,
ਓਏ, ਕੁੜੀ ਦੀ ਜਾਨ ਤੇ
ਉਹ ਤਾਂ ਦੱਸ ਦਿਨ ਰੰਗ ਕਿਹੜਾ ਲਿਆਉਣਾ।
ਮੈਨੂੰ ਸੂਟ ਚਾਹੀਦਾ ਹੀ ਨਹੀਂ।
ਬਣੀਆਂ ਏ ਤੇ ਉਹਨੂੰ ਸੂਟਾਂ ਦੀ ਪਈ ਹੈ।
ਹੂੰ।
ਹੈਂ?
ਨਹੀਂ, ਚੱਲੇ ਤਾਂ ਸੂਟਾਂ ਵਿੱਚ ਹੀ ਆਂਦੇ ਸਸਤੇ ਆ ਉੱਥੇ। ਮੈਂ ਕਿਹਾ ਮਨਪ੍ਰੀਤ ਨੂੰ ਲੈ ਜਾਓ ਨਾਲ।
ਨਹੀਂ ਚੱਲ, ਚੱਲੇ ਤੇ ਸੂਟਾਂ 'ਚ ਵਾ, ਪਰ ਤੂੰ ਕੁੜੀ ਦਾ ਹਾਲ ਚਾਲ ਤੇ ਪੁੱਛਿਆ ਨੀ, ਤੈਨੂੰ ਸੂਟਾਂ ਦੀ ਪੈ ਗਈ।
ਕੁੜੀ ਦਾ ਤੇ ਹਾਲ ਪੁੱਛਦਾ, ਸੂਟ ਤੇ ਆ ਹੀ ਜਾਣੇ ਆ।
ਕੁੜੀ ਨੂੰ ਹੁਣ ਵਿਚਾਰੀ ਨੂੰ ਅਸੀਂ ਤੇ ਪੁੱਛਣ ਡਏ ਵੀ ਕੁੜੀਏ ਕਿਹੜੀ ਗੱਲ ਦੀ ਟੈਨਸ਼ਨ ਵਾ ਤੈਨੂੰ, ਤੂੰ ਦੱਸ ਦੇ, ਟੈਨਸ਼ਨ ਦਾ ਹੱਲ ਵੀ ਹੁੰਦਾ ਵਾ।
ਹਾਂ,
ਚੰਗੀ ਤਰ੍ਹਾਂ ਪੁੱਛਾਂ ਜਿੱਦਾਂ ਪੁੱਛੀਦਾ ਵਾ।
ਦਿਲ ਵਿੱਚ ਨਹੀਂ ਖੜੀਦੀ ਹੁੰਦੀ ਗੱਲ ਰੱਖੀ।
ਪਤਾ ਗੱਲ ਕੀ ਆ, ਆ ਜਿਹੜੀ ਹੁਣ ਲੱਗੀ ਆ ਨਾ ਵੈਕਸੀਨ, ਇਹ ਖਬਰਾਂ ਆਉਣ ਡਿਆ ਪਈਆਂ ਕਿ ਜਿੰਨੇ ਜਿੰਨੇ ਬਾਈ ਮਰ ਤੇ ਉਹਨੇ ਜਾਣਾ ਹੀ ਆ।
ਹੂੰ। ਆਹੋ ਆਹੋ।
ਮੈਂ ਲਵਾਈ ਨਹੀਂ।
ਮੈਂ ਅਸੀਂ ਤੇ ਲਵਾਈ ਆ ਨਾ।
ਤੂੰ ਨੀ, ਅਸੀਂ ਲਵਾਈਆਂ ਤੇ ਸਾਡੇ ਨਾਲ ਦੁੱਖ ਸੁੱਖ ਕਰ ਲਾ। ਅਸੀਂ ਲਵਾਈਆਂ ਨਾ ਦੋ ਦੋ, ਆਹ ਟੀਕੇ ਲੱਗੇ ਆ।
ਕੀ ਲਵਾਈਆਂ?
ਆਹ ਤੇ ਤੂੰ ਕੱਲੀ ਨੇ ਰਹਿ ਜਾਣਾ।
ਤੁਸੀਂ ਲਵਾਏ ਆ?
ਆਹ ਅਸੀਂ ਦੋ ਦੋ ਲਵਾਏ ਆ।
ਆ ਕੁਛ ਨਹੀਂ ਹੁੰਦਾ।
ਤੇ ਜੇ ਕੋਈ ਦੁੱਖ ਸੁੱਖ ਕਰਨਾ ਕਰ ਲੈ, ਮੁੜ ਕੇ ਕਹੇਂਗੀ ਮੈਂ ਕਿ ਕਰਦੇ ਸੀ ਮੇਰੇ ਨਾਲ ਜਿੱਦਾਂ ਰੀਸਾਂ ਉਦੋਂ ਤੇ ਮੈਂ ਗੱਲ ਹੀ ਨਹੀਂ ਦੱਸੀ,
ਆਹੋ ਆਹੋ, ਮੁੜ ਕੇ ਤੂੰ ਸੋਚਿਆ ਕਰਨਾ ਵੀ ਦੋਸਤ ਦਾਈ ਹੈਗੇ ਸੀ, ਮੈਨੂੰ ਪੁੱਛਦੇ ਸੀ ਵੀ ਦੱਸ ਦਿਲ ਦੀ ਗੱਲ, ਤੇ ਮੈਂ ਉਦੋਂ।
ਤੇ ਮੈਂ ਐਵੇਂ ਉਂਗਲਾਂ ਭਾਂਦੀ ਰਹੀ ਉਦੋਂ, ਉਂਗਲਾਂ ਮਰੋੜੀ ਕੇ ਨਹੁੰ ਤੋੜੀ ਗਏ ਆਪਣੇ।
ਆਹ ਆਹੋ ਆਹੋ, ਮੁੜ ਕੇ ਤੈਨੂੰ ਕਿਸੇ ਨੇ ਨਹੀਂ ਪੁੱਛਣਾ ਸਾਡੇ ਬਾਅਦ।
ਕੋਈ ਨੀ, ਅੱਗੇ ਬੜਾ ਪੁੱਛਣ ਡਿਆ।
ਹੈਂ? ਨਹੀਂ, ਦੱਸ ਤੂੰ ਅੱਜ ਤੇਰਾ ਦੁੱਖ ਹੀ ਸੁਣ ਕੇ ਰਹਿਣਾ, ਫਿਰ ਵੀਡੀਓ ਬਣਾਉਣੀ ਆ।
ਹਾਂ। ਕੁੱਖ ਹੋਇਆ ਨਹੀਂ ਮੈਨੂੰ।
ਕੁੱਖ ਨਹੀਂ ਹੋਇਆ, ਪਰ ਗੱਲ ਤੇ ਕੋਈ ਹੋਈ ਹੈ ਨਾ।
ਨਿਆਣੇ ਦੀ ਪੜ੍ਹਾਈ ਪੜੂਈ ਦੀ ਪਰੇਸ਼ਾਨੀ ਕੋਈ
ਦੱਸ ਟੀਚਰ ਨੂੰ।
ਉਹਦਾ ਹੱਲ ਨਹੀਂ,
ਬਸ ਟੀਚਰ।
ਇਧਰ ਮੂੰਹ ਕਰ ਵੀ ਹੱਥ ਨੂੰ ਡਿੱਗਣ ਦੇ ਦੇ।
ਨਹੀਂ ਪਿਓ, ਨਹੀਂ ਪਿਓ ਉਹਦਾ ਹੱਲ ਕੋਈ।
ਹਾਂ।
ਆਹ ਵੇਖੋ ਅੱਖਾਂ, ਵੇਖੋ ਇਹਦੀਆਂ, ਵੇਖੋ ਅੱਖਾਂ। ਇਹ ਦੱਸਣ ਨਹੀਂ ਡਈ ਪਤਾ ਨਹੀਂ ਗੱਲ ਕੀ ਆ, ਤੇ ਬਸ ਇਦਾਂ ਹੀ ਕਰੀ ਜਾਂਦੀ, ਇਦਾਂ ਹੀ ਕਰੀ ਜਾਂਦੀ ਆ। ਹੈਂ, ਅਸੀਂ ਤਾਂ ਬਥੇਰੀ ਕੋਸ਼ਿਸ਼ ਕਰਨ ਦੇ ਆ ਵੀ ਖੁਸ਼ ਹੋ ਜੇ ਕੁੜੀ, ਪਰ ਪਤਾ ਨਹੀਂ ਕੀ ਗੱਲ ਵਾ,
ਪਰ ਕੁੜੀ ਤੇ ਦੱਸਣਾ ਨਾ ਹੀ ਚਾਹੀਦਾ।
ਹਾਂ, ਤੇ ਮੈਂ ਖੁਸ਼ ਹੀ ਹਾਂ, ਤੁਸੀਂ ਮੈਨੂੰ ਕਹਿ ਕਹਿ ਕੇ ਰੋਏ।
ਕੀ
ਕਹਿ ਕਹਿ
ਇਹ ਕਿਹੜਾ ਭੂਆ ਵੀ ਬਹੁਤੀ ਢਿੱਲੀ ਪੈ ਗਈ ਅੱਜ। ਭੂਆ ਤੂੰ ਤੇ ਚੰਗੇ ਭਲੇ ਨੂੰ ਹਾਲ ਪੁੱਛ ਲੈਣੀ ਹੁੰਦੀ ਹੈਂ।
ਮੈਂ ਪੁੱਛਣ ਤੇ ਡਈ ਆ ਪੁੱਤ।
ਕੱਢ ਹਾਂ ਇਹਦੇ ਦਿਲ ਦੀ ਗੱਲ ਅੱਜ ਬਾਹਰ ਤੂੰ ਭਲਾ।
ਮੈਂ ਤਾਂ ਨਹੀਂ ਵੀ ਪੁੱਤ, ਭੜਾਸ ਜਿਹੜੀ ਉਹ ਕੱਢ ਲੈਣੀ ਚੰਗੀ ਹੁੰਦੀ ਆ। ਜੇ ਕੋਈ ਗੱਲ ਵਾ ਤੇ ਤੂੰ ਦੱਸ, ਇਹ ਮਸਲੇ ਦਾ ਹੱਲ ਹੈਗਾ ਵਾ।
ਹਾਂ,
ਆ
ਜੇ ਕੋਈ ਟੂਣਾ ਟਾਣਾ ਟੱਪ ਗਈ ਤਾਂ ਵੀ ਦੱਸ ਦੇ, ਉਹ ਵੀ ਹੱਲਾ ਗੱਲ ਕੋਲ।
ਹਾਂ।
ਅਸੀਂ ਟੂਣਾ ਹੀ ਚੁੱਕ ਲਿਆਉਂਦੇ।
ਨਹੀਂ ਨਹੀਂ, ਮਸਲੇ ਦਾ ਹੱਲ ਹੈਗਾ, ਕੋਈ ਰਾਏ ਪਾਊਗਾ, ਕੋਈ ਗੱਲ ਦੱਸੂਗਾ, ਕੋਈ ਕਰੂਗਾ।
ਆਹੋ
ਤੇ ਜੇ ਢਿੱਡ 'ਚ ਹੀ ਰੱਖੀ ਗਿਆ ਤਾਂ ਅੰਦਰੇ ਰਿੱਝਦੀ ਰਹਿਣੀ ਹੈ।
ਅੰਦਰੇ ਰਿੱਝਦੀ ਆ, ਆਂਦੇ ਨੀ ਢੱਕੀ ਰਿੱਝੇ ਤੇ ਕੋਈ ਨਾ ਪੁੱਜੇ, ਇਦਾਂ ਕਹਿੰਦੇ ਹੁੰਦੇ ਭੂਆ?
ਆਹ। ਉਹ ਤਾਂ ਨਹੀਂ ਆ ਵੀ ਉਹ ਫੇਰ ਰਿੱਝਦੀ ਰਹਿੰਦੀ।
ਆਹੋ,
ਹਾਂ ਹਾਂ, ਹੋਰ ਢੱਕੀ ਰਿੱਝੇ ਤੇ ਕੋਈ ਨਾ ਬੁੱਝੇ ਤਾਂ ਅੰਦਰੇ ਅੰਦਰ ਸੜਦੇ ਰਹਿਣਾ।
ਹੈਂ? ਅੰਦਰੇ ਅੰਦਰ ਸੜਦੀ ਰਹਿੰਦੀ, ਕਿਹਦੀਆਂ ਤਾਰੀਫਾਂ ਕਰਦੀ ਰਹਿੰਦੀ।
ਚਲੋ।
ਨਹੁੰ ਮੇਰੇ ਹੋ ਗਏ ਵੱਡੇ ਨੀ ਮਾਂ, ਹੁਣ ਢਾਹ ਤੇ ਸਰਕਾਰ ਨੇ ਬੱਸ ਅੱਡੇ ਨੀ ਮਾਂ।
ਉਹ ਕਿੱਥੇ ਆ? ਚਲ ਗਈ ਆ, ਸੱਪ ਚਲ ਗਿਆ।
ਸਭ
ਸਪਣੀ ਆ
ਸਬਰੀਆਂ ਯਾਰ। ਓਹੋ,
ਉਹ ਵੇ ਉਦਾਂ ਉਹਨੇ ਕਿੱਦਾਂ ਪਰਸ ਫੜਿਆ ਜਾਂ ਪੋਲੀਓ ਦੀਆਂ ਬੂੰਦਾਂ ਪਿਆਉਣ ਆਈ ਹੈ। ਉਹ ਵੇ ਵੈਕਸੀਨ ਲਾਉਣ ਆਈ ਹੈ ਵੈਕਸੀਨ।
ਰਿਐਕਸ਼ਨ ਲਾਉਣ ਆਈ ਆ।
ਅਸੀਂ ਤਾਂ ਅੱਗੇ ਲਾ ਕੇ ਪਛਤਾਉਣ ਡੇ ਆ, ਅਸੀਂ ਨਹੀਂ ਲਵਾਉਣੀ।
ਇੱਧਰ ਕੀ ਭਾਣਾ ਵਰਤ ਗਿਆ ਵਾ?
ਕੀ
ਇਹ ਰੋਣਾ ਚੁੱਪ ਕਰਨੀ ਜ਼ਰੂਰੀ ਹੈ
ਉਧਰ ਵੇਖਦੇ ਅੱਖਾਂ ਵੇਖਦੀਆਂ
ਕੀ ਆ?
ਕੀ ਪਤਾ।
ਸੀਨ ਨਹੀਂ ਬਣ ਡੇ ਤੇ ਉਹ ਤੈਨੂੰ ਪੁੱਛਣ ਡੇ ਵੀ ਦੁੱਖ ਤੇ ਦੱਸ, ਫਿਰ ਵੀਡੀਓ ਬਣਾਉਣੀ ਨਹੀਂ ਤੇ ਨਹੀਂ ਬਣਾਉਣੀ।
ਹਾਂ। ਕੁਛ ਨਹੀਂ ਹੋਇਆ।
ਉਹ ਪੁੱਛਣ ਦੇ ਆਂਦੇ ਵੀ ਕੀ ਗੱਲ ਕੀ।
ਡੇ ਵੀਡੀਓ ਬਣਾਉਣ ਡੇ।
ਐਵੇਂ ਰੋਇਆ ਨਾ ਕਰ ਕੁੜੀਏ ਨੀ, ਚੱਲ ਦੋਵੇਂ ਨਹਿਰ ਤੇ ਤੁਰੀਏ। ਵੇਲਾ ਤੇਰੇ ਕਰਕੇ ਗਾਣੇ ਵੀ ਕਿੰਨੇ ਬਣਾਈ ਜਾਣ ਡੇ ਆਪਾਂ, ਪਰ ਤੇਰੇ ਚਿਹਰੇ ਤੇ ਮੁਸਕਾਨ ਨਹੀਂ ਆਉਣ ਡਈ ਇਹੋ ਜੀ।
ਹੱਸ ਗਈ ਮਨੋਂ ਹੀ।
ਹੈਂ?
ਪਾਣੀ ਪੀਣਾ ਵਾ?
ਹੱਥ
ਪੀਣਾ ਪਾਣੀ ਬਰਫ ਵਾਲਾ? ਬਰਫ ਵਾਲਾ?
ਹੈ
ਬਰਫ ਵਾਲਾ
ਵੇਰਾ ਨੂੰ ਇਹਦੇ ਰੰਗ ਰੰਗ ਤੋਂ ਇਹਦੀ ਵਾਕਫ ਅਸੀਂ
ਜਿਹੜਾ ਮਰਜ਼ੀ ਦੇ।
ਲਿਮਕਾ ਪੀਣਾ? ਲਿਮਕਾ?
ਨਹੀਂ,
ਹਾਂ
ਵੇਖ ਲਾ ਪੀਣਾ।
ਅੱਗੇ ਮੈਂ ਲਿਮਕੇ ਪੀਂਦੀ ਆਈ ਆ ਵੀ।
ਭੂਆ, ਤੂੰ ਪੁੱਛਣਾ ਕਿ ਨਹੀਂ ਇਹਨੂੰ ਪੁੱਛਣਾ? ਚੰਗੀ ਤਰ੍ਹਾਂ ਦੱਸ ਦੇ ਤੂੰ।
ਪੁੱਛਣ ਤੇ ਨਹੀਂ ਪੁੱਤ, ਮੈਂ ਹੁਣ ਕੁੜੀ ਆ ਨਿਆਣੀ ਵਿਚਾਰੀ।
ਦੱਸ ਦੇ, ਨਿਆਣੀ ਨੂੰ ਤੇ ਪੁੱਛਣਾ ਵਾ, ਸਿਆਣਿਆਂ ਤੇ ਆਪੇ ਬੰਦਾ ਬਰਦਾਸ਼ਤ ਕਰ ਲੈਂਦਾ।
ਪੁੱਛਣ ਤੇ ਡਈ ਆ ਮੈਂ ਵੀ ਕੀ ਗਲਤੀ ਏ, ਮਸਲੇ ਦਾ ਹੱਲ ਹੁੰਦਾ ਵਾ।
ਆਹੋ, ਗੱਲ ਕਰ, ਕੋਈ ਮਸਲੇ ਦਾ ਹੱਲ ਕਰ।
ਆਹੋ।
ਹੈਂ?
ਇਹ ਲੌਕ ਹੋ ਜਾਂਦੀ ਆ।
ਕੀ ਇਹ ਹੋ ਜਾਂਦੀ ਲੋਕ?
ਆਪੇ ਵੀ ਹੋ ਗਈ।
ਤੇਰਾ ਭਲਾ ਹੋ ਜੇ।
ਮੇਰੇ ਕੋਲ ਨਹੀਂ, ਏਦਾਂ ਹੀ ਖੁੱਲਣੀ ਆ ਖਿੱਚ ਕੇ।
ਭੂਆ ਦੀ ਫਰਿੱਜ ਲੋਕ ਵੀ ਹੋ ਜਾਂਦੀ ਓਏ।
ਨਹੀਂ, ਜਰਾ ਕੁ ਹੁਣ ਹੋਈ ਨਾ ਤੇ ਫੇਰ ਆਪੇ ਖੁੱਲ ਜਾਣੀ ਆ।
ਹੂੰ।
ਮੈਂ ਤਾਂ ਧੂ ਧੂ ਕੇ ਆਵੇ ਗਾਂਹ ਕਰ ਲਈ, ਪੀੜੀ ਟੁੱਟ ਗਈ।
ਲਓ ਜੀ, ਭੂਆ ਦੀ ਫਰਿੱਜ ਲੋਕ ਵੀ ਹੋ ਜਾਂਦੀ ਜੇ।
ਹਾਂ, ਪੀੜੀ ਟੁੱਟ ਗਈ।
ਕਿਆ ਬਾਤਾਂ, ਕਿਆ ਬਾਤਾਂ।
ਜੇ ਬਤਾ ਵੀ ਨਾ ਵੇਖ ਲਾ।
ਮੈਂ ਤਾਂ ਆਖਾਂ ਵੀ ਪੀਣਾ ਤੇ ਪੀ ਲਾ ਬੱਤਾ।
ਲਓ ਅਸੀਂ ਪੀਨੇ ਆ ਥੋੜਾ ਜਿਹਾ।
ਆਹੋ।
ਪਰ ਭੂਆ ਨਾ ਹੋਣ ਮੁੜ ਕੇ ਇਹਨੂੰ ਮਨਾਉਣਾ ਪਵੇ ਕੀ ਹੋ ਗਿਆ, ਮੁੜ ਕੇ ਭੂਆ ਨੂੰ ਦੁੱਖ ਪੁੱਛਣਾ ਪਏ ਕੀ ਹੋ ਗਿਆ।
ਕੰਜਰ।
ਇਹ ਲਿਮਕੇ ਨੂੰ ਦਿਲ ਤੇ ਲਾ ਕੇ ਬਹਿ ਜੇ ਮੁੜ ਕੇ।
ਐਵੇਂ ਨੀ ਕਹਿੰਦੇ ਤੇ ਮੈਂ ਏਡੀ ਨੀ ਭੂਆ ਦਾ ਦਿਲ ਨਿੱਕਾ।
ਕਿੱਡਾ ਵਾ ਉਹ?
ਬੜਾ ਵੱਡਾ।
ਰੱਖ ਕੇ ਵਿਖਾ ਭਲਾ, ਮੰਜੀ ਤੇ ਰੱਖ,
ਆ
ਐਡਾ ਹਰਾ।
ਮੰਜੀ ਤੇ ਰੱਖ ਕੇ ਵਿਖਾ, ਫੇਰ ਪਤਾ ਲੱਗਣਾ ਵੀ ਏਡਾ ਵਾਕਿਆ ਹੈਗਾ।
ਹਾਂ, ਮੈਂ ਤਾਂ ਦੱਸਿਆ ਵੀ ਏਡਾ ਹਰਾ ਦਿਲ ਆ ਭੂਆ ਦਾ, ਭੂਆ ਦਾ ਏਡਾ ਨਿੱਕਾ ਨੀ ਦਿਲ।
ਹੁਣ ਸੀਨ ਉਹਦਾ ਵਾ।
ਨਹੀਂ ਤਾਂ ਇਹਨਾਂ ਦਾ ਕਰ ਲਈਏ ਕਿਸੇ ਤੇ ਬਸ।
ਚੱਲ ਕਰੋ ਫਿਰ।
ਕੀ ਕਰਨੀ ਆ?
ਸੋਪਨ।
ਹੈ?
ਸੋਪਨ
ਕਿਹੜੀ ਸਮਰੀਤ ਦੀ ਫਿਰ।
ਕਿੱਥੋਂ?
ਜਿੱਥੇ ਜਾਣਾ
ਲੈ ਲਈ ਨੇ ਦੋਵਾਂ ਦੀ ਲੈ ਲੈਣਾ, ਪਤਾ ਕੀ ਕਰਨਾ
ਭੂਆ ਸ਼ਾਪਿੰਗ ਨੂੰ ਆਂਦੀ ਸੋਪਣ ਕਰਨੀ। ਮੈਨੂੰ ਕਰਨੀ ਸੋਪਣ, ਸੋਪਣ ਕਰਨੀ ਆ।
ਮੈਂ ਟਿਕਟ ਲਈ ਹੋਵੇ ਨਾ ਫਿਰ ਹੈ ਸੌਂਕਣ ਨਾ ਕਰ ਲਿਆਉਣ ਕਿਤੇ।
ਤੂੰ ਮੇਰੀ ਸਮਝੀ ਨਹੀਂ ਆ। ਆਪਾਂ ਜਾਵਾਂਗੇ ਉੱਥੇ 6 ਵਜੇ ਸਵੇਰੇ
ਤਾਂ ਹੀ ਮੈਂ ਤੈਨੂੰ ਕਹਿਣ ਡਿਆ ਵੀ ਚੱਲ ਜਾ ਨਾਲ।
ਤਾਈਓ ਆਖਿਆ ਨਾਲ ਚੱਲ ਜਾ।
ਪਲੇਟਫਾਰਮ ਤੋਂ ਤੇਰੀ ਤੇ ਸਮਰੀਤ ਦੀ ਲੈ ਲੈਣੀ ਆਪਾਂ ਚਾਲੂ ਟਿਕਟ,
ਆਹੋ
ਹਾਂ।
ਠੀਕ ਹੈ ਨਾ? ਚਾਲੂ ਟਿਕਟ ਲੈ ਕੇ ਆਪਾਂ ਵਿੱਚ ਕਨਫਰਮ ਕਰਾ ਲੈਣੀ ਹੈ ਪੈਸੇ ਦੇ ਕੇ।
ਹੂੰ।
ਇਹ ਆ ਕਿ ਚੱਲ ਤੇਰਾ ਵੀ ਮਨ ਲੱਗਾ ਰਹੂ, ਸਾਡਾ ਵੀ ਲੱਗਾ ਰਹੂ।
ਆਹੋ, ਤੇ ਨਾ ਘੁੰਮ ਫਿਰ ਆਓ,
ਆਹ
ਨਾਲੇ ਗੁਜਰਾਤ ਵੇਖ ਆਓ।
ਨਾਲੇ
ਲੜ ਗਈ।
ਹਾਂ, ਲੱਗੀ ਮਨ ਲਾਉਣ।
ਗੁਜਰਾਤ ਵੇ ਲੜ ਗਿਆ।
ਹਾਂ,
ਆਹੋ।
ਆਂਦੀ ਮੈਨੂੰ ਵੀ ਲੈ ਕੇ ਜਾਓ ਨਾਲ।
ਆਹੋ।
ਇਹਨੂੰ ਵੀ ਲੈ ਜਾਓ, ਇਹਦਾ ਵੀ ਲੱਗਾ ਰਹੂ।
ਇਹ ਆ ਕਿ ਉਹ ਇਹਨੂੰ ਤਾਂ ਮੈਂ ਬੁਲਾ ਨੂੰ ਆਖਿਆ ਕਿੰਨੇ ਕਈਆਂ ਦਿਨਾਂ ਦਾ ਆਖਿਆ।
ਮੈਂ ਤੇ ਕਹਿਣ ਡਈ ਆ ਚਲੀਏ।
ਚੱਲ ਮਨਵੀਰ ਦੇ ਨਾਲ ਹੀ ਚੱਲ ਜਾ।
ਮੈਂ ਵੀ ਜਾਣਾ ਹੀ ਆ ਨਾਲ।
ਜਾ ਚੱਲ ਜਾ, ਦੂਰ ਹੋ ਜਾਏ ਬੇਦਰਦੀ ਦੁਨੀਆ ਤੋਂ, ਚੱਲ
ਨਹੀਂ, ਦਿਨ ਬੜੇ।
ਆਹੋ,
ਜਾ ਇੱਥੋਂ।
ਜੇ ਕਿਤੇ ਹੋਇਆ ਜਾਂਦਾ ਤੇ ਮੈਂ ਹੋ ਵੀ ਜਾਂਦੀ।
ਗੁਜਰਾਤ ਤੋਂ।
ਹੈਂ, ਹੋਇਆ ਜਾਣਾ ਵਾ ਨਾ, ਤੈਨੂੰ ਤਾਂ ਮੌਕਾ ਮਿਲ ਡਿਆ।
ਉਹ ਯਾਰ ਏਦਾਂ ਦਾ ਮੌਕਾ ਮੈਨੂੰ ਕੋਈ ਦਵੇ ਨਾ, ਮੈਂ ਮਿੰਟ ਨਾ ਲਾਵਾਂ।
ਆਹੋ, ਇੱਥੋਂ ਚੁੱਕ ਕੇ ਤੈਨੂੰ ਉਹ ਮਾਰਨਾ ਗੁਜਰਾਤ।
ਤੁਹਾਨੂੰ ਮਿਲਿਆ ਹੀ ਆ ਐਵੇਂ ਤਰਲੇ ਮਾਰੀ ਜਾਂਦੇ ਵੀ ਆ ਚੱਲੀਏ, ਤੁਹਾਨੂੰ ਮਿਲਿਆ ਹੀ ਆ ਮੌਕਾ। ਸਾਰਿਆਂ ਨੂੰ ਕਹਿੰਦੇ ਆ ਚੱਲੀਏ, ਆ ਚੱਲੀਏ।
ਅਸੀਂ ਨੀ ਭਲਾ ਜੰਮੀ ਤੇਰਾ।
ਇਹ ਦੁਨੀਆ ਬੜਾ ਬੇਦਰਦੀ ਨੀ, ਇਹ ਪਿਆਰ ਨਾਲ ਭੋਰਾ ਕਰਦੀ ਨੀ। ਤੈਨੂੰ ਸਾਰੇ ਜਾਣੇ ਕਹਿੰਦੇ ਨੀ, ਤੇ ਕਿਉਂ ਨਾ ਟਰੇਨੇ ਚੜ੍ਹਦੀ ਨੀ।
ਕਹਿ ਟ੍ਰੇਨ ਥੱਲੇ ਕਿਉਂ ਨਾ ਹੁੰਦੀ।
ਵੇਖਿਆ ਈ
ਨਹੀਂ ਨਹੀਂ, ਟ੍ਰੇਨ ਥੱਲੇ ਪਿਆ ਇਹ ਹੁਣ ਵੈਰੀ ਦੁਸ਼ਮਣ ਹੈਗੇ।
ਹਾਂ।
ਆਹ, ਇਹ ਗੱਲ
ਵੇ।
ਸਾਡਾ ਮੇਨ ਮੈਂਬਰ ਵਾ, ਕਰੈਕਟਰ ਸਾਡਾ ਇਹ। ਲੋਕੀ ਪੁੱਛਦੇ ਆ ਕਿ
ਆਹੋ,
ਇਹ ਨੀ ਗਾ
ਅੰਮ੍ਰਿਤ, ਇੱਕ ਮੈਨੂੰ
ਸਾਡੀ
ਆਖਣਾ, ਇਹ ਗੱਲ ਨੀ ਆਖਣੀ।
ਫੋਨ ਆਇਆ, ਅੰਮ੍ਰਿਤ
ਤੁਸੀਂ
36 ਜਾਣੇ।
ਵਿਆਹੀ ਜਾਂਦੇ? ਮੈਂ ਕਿਹਾ, ਆਹੋ ਵਿਆਹੀ।
ਆਹੋ।
ਮੈਂ ਆਂਦੇ ਲੱਗਦੀ ਨਹੀਂ। ਮੈਂ ਉਹਦਾ ਤੇ ਬੇਟਾ ਵਾ ਇੱਕ। ਆਂਦੇ ਹੈ,
ਸਾਡੀ ਤੇ
ਆਹ, ਸਾਡੇ ਸਾਡੇ ਰਾਣੇ ਵੀਰ ਨੂੰ,
ਅਸੀਂ ਤਾਂ ਰਿਸ਼ਤੇ ਵਾਲੇ ਪੁੱਛਣਾ ਸੀ ਤੁਹਾਨੂੰ। ਮੈਂ ਕਿਹਾ, ਨਹੀਂ ਇਹ ਵਿਆਹੀ ਆ ਜੀ।
ਉਹਦਾ ਤੇ ਕਾਕਾ
ਸਾਡੇ ਰਾਣੇ ਵੀਰ ਨੂੰ ਵੀ ਇੱਥੇ ਪੁੱਛਣ ਡੇ ਸੀ ਵੀ ਮਨਪ੍ਰੀਤ ਨੂੰ ਕਹਿ ਅੰਮ੍ਰਿਤ ਦਾ ਰਿਸ਼ਤਾ ਕਰਾ ਦੇ।
ਹਾਂ,
ਮੈਂ ਵਿਆਹ ਹੀ ਆ।
ਮੈਨੂੰ ਵੀ। ਮੈਂ ਨਹੀਂ, ਮੈਂ ਭਰਾ ਮੁੰਡਾ ਉਹਦਾ ਤੇ
ਕਿਹਦਾ, ਅੰਮ੍ਰਿਤ ਦਾ?
ਹਾਂ।
ਸੁੱਖ ਨਾਲ ਪਹਿਲੀ ਦੂਜੀ ਚ ਪੜਦਾ ਜੀ।
ਇੱਕ ਉਹ ਤੇ ਹੋਰ ਅਮਰੀਕਾ ਤੋਂ ਆਉਂਦੇ, ਜਿੰਨੇ ਰਿਸ਼ਤੇ ਆਉਂਦੇ ਸਾਰੇ ਅਮਰੀਕਾ ਤੋਂ ਆਉਂਦੇ ਇਹਨੂੰ।
ਪਹਿਲੀ ਚ ਵਾ ਕਿ ਨਹੀਂ ਚ?
ਆਹੋ ਵੇ, ਤੇਰਾ ਭਲਾ ਹੋ ਜੇ,
ਪਹਿਲੀ ਚ ਵਾ ਕਿ?
ਹੈਂ, ਸੱਚੀ ਸਾਰੇ ਰਿਸ਼ਤੇ
ਹਾਂ,
ਕਿੱਡੀ ਕਿਸਮਤ ਈ ਇਹਦੀ।
ਅਮਰੀਕਾ ਤੋਂ ਆਉਂਦੇ ਇਹਨੂੰ, ਪਰ ਮੈਂ ਦੱਸਿਆ ਨਹੀਂ ਇਹਨੂੰ।
ਨਹੀਂ ਨਹੀਂ, ਮੈਨੂੰ ਸਪੈਸ਼ਲ ਕਿਸੇ ਨੇ ਪੁੱਛਿਆ, ਪਰ ਮੈਂ ਕਿਹਾ ਵਿਆਹੀ ਆ।
ਹੂੰ
ਤੁਸੀਂ ਤੇ ਕਦਰ ਨਹੀਂ ਕਰਦੇ ਮੇਰੀ।
ਆਹ।
ਹਾਂ,
ਕਦਰ ਸਦੈਣੇ
ਤੇਰਾ ਸਿਆਪਾ ਨਹੀਂ ਕਰਨ
ਕਦੀ ਮੈਨੂੰ ਥੱਥੋ ਤੇ ਕਦੀ ਮੈਨੂੰ ਕੋਹ ਤੇ ਕਦੀ
ਨਹੀਂ।
ਨੀ
ਮੈਨੂੰ ਕੋਹ।
ਉਹ ਤੈਨੂੰ ਲਾਡਣਾ ਆਂਦੇ ਆ।
ਸਦੈਣੇ, ਮੂੰਹ ਤੇ ਜਿਹੜੀ ਗੱਲ ਹੁੰਦੀ ਹੈ ਨਾ, ਉਹ ਕਦਰ ਨਹੀਂ
ਤਾਈ
ਉਹ ਹੁੰਦਾ ਜਿਹੜੀ
ਹੁੰਦੀ,
ਉੱਥੇ ਲੱਗੇ ਹੀ ਉਹ।
ਪਿੱਠ ਪਿੱਛੇ ਗੱਲ ਕਰੇ।
ਪਿੱਠ ਪਿੱਛੇ ਤਾਰੀਫ ਹੁੰਦੀ ਆ।
ਨਹੀਂ, ਉਹ ਵੇ ਉੱਥੇ ਲੱਗੇ ਈ।
ਅਸੀਂ ਜਿੰਨਾ ਤੇਰਾ ਐਂਟਰਟੇਨਮੈਂਟ ਅੱਜ ਕੀਤਾ, ਜੇ ਕਿਤੇ ਅਸੀਂ ਆਪਣੀਆਂ
ਹਾਂ।
ਮੈਂ ਤਾਂ ਵੜਦੇ ਨੀ ਵੇਖੇ।
ਬੁੜੀਆਂ ਨਾਲ ਕਰੀਏ ਤਾਂ ਬੁੜੀਆਂ ਨੂੰ ਮੈਂ ਨਾ
ਹੈ ਪਤਾ ਨੀ।
ਅਸੀਂ ਤੇਰੀ ਪਿੱਠ ਪਿੱਛੇ ਤਾਰੀਫ ਕਰਨੇ ਆ ਤੇ ਤੇਰੇ ਮੂੰਹ ਤੇ ਬੇਇੱਜ਼ਤੀ ਤਾਂ ਕਰਨੇ ਆ ਵੀ ਨਜ਼ਰ ਨਾ ਲੱਗ
ਮੈਨੂੰ ਚਾਹੀਦੀ ਨਹੀਂ।
ਕਿਤੇ ਕਿ ਨਜ਼ਰ ਨਾ ਲੱਗ ਜੇ।
ਜੇ ਆਹੋ।
ਮੇਰਾ ਸੂਟ ਸੋਹਣਾ ਵਾ?
ਮੈਂ ਨਾ ਪੂਰਾ ਵੇਖੋ ਇਹਦਾ ਸੂਟ
ਬਹੁਤ ਤਾਈਓ ਮੈਂ ਸੱਪ ਬਣਾਤਾ ਤੈਨੂੰ।
ਅੱਗੇ ਪਤਾ ਕੀ ਹੋਇਆ ਸੀ, ਜਦੋਂ ਤੂੰ ਫੋਨ ਤੇ ਨਹੀਂ ਡਈ ਗੱਲ ਕਰਨ
ਹਾਂ।
ਆਂਦੀਆਂ ਭੁੰਡੀਆਂ ਲੱਗੀਆਂ।
ਹੱਥ ਲੱਗਣ ਡਿਆ ਪੂਰਾ ਤੇ
ਤੇ ਸੋਨੂ ਵੀਰ ਮੈਨੂੰ ਕਹਿੰਦਾ ਕਿ ਉਹ ਵੇਖ। ਮੈਂ ਜੀ ਵੇਖਿਆ ਨਾ, ਇਹ ਦੋ ਜਣੇ ਤੇ ਕੀ ਮੈਂ ਕਿਹਾ,
ਇਹ ਅਜੇ ਸੱਪ ਤੇ ਮੈਂ ਉਹ ਵਡਾਉਣ
ਭੂਆ ਡਾਂਗ ਲੈ ਕੇ ਭੱਜ ਗਈ ਬਾਹਰ।
ਇਹ ਨਾ ਤਾਈ ਨੂੰ ਤੇ ਹੁੰਦਾ ਬਸ ਸੱਪ ਨਿਕਲੇ ਇੱਧਰ ਉੱਧਰੋਂ ਤੇ ਮੈਂ ਮਾਰਾਂ, ਇਹਨੂੰ ਬਹੁਤ ਸ਼ੌਂਕ ਆ ਹਨਾ, ਦੌੜ ਪੈਂਦੀ।
ਬੜਾ ਸ਼ੌਂਕ ਇਹਨੂੰ ਸੱਪ ਮਾਰਨ ਦਾ।
ਦੌੜ ਪੈਂਦੀ ਸੱਚੀ।
ਤੇ ਜਦੋਂ ਇਹਨੇ ਵੇਖੀ ਗਾੜੀ ਨਾਗਣ
ਪਹੁੰਚ ਜਾਂਦੀ ਲਾਗੇ ਸੱਪ ਦੇ, ਪਹੁੰਚ ਜਾਂਦੇ ਲਾਗੇ ਸੱਪ ਦੇ।
ਹਾਂ ਹੈ।
ਲੈ।
ਲੈ ਡੰਡਾ ਹੀ ਇਹਨੇ ਮਾਰਨਾ ਹੁੰਦਾ, ਮਾਰਨਾ ਸੱਪ ਇਹਨੇ ਹੁੰਦਾ, ਰਾਖੀ ਮੈਂ ਕਰਨੀ ਹੁੰਦੀ ਸੱਪ ਦੀ ਸਾਡੇ ਘਰ
ਹੈਂ।
ਸੱਪ ਨੂੰ
ਦੇ ਵਿੱਚ।
ਮੈਂ
ਮਾਰਦੀ ਪੁੱਜ ਕੇ ਹੀ ਉਹ, ਤੇ ਜਦੋਂ ਸੱਪ ਇਹਦੇ ਬੂਹੇ ਗਾੜੀ ਬਹਿ ਗਿਆ ਨਾ ਪਿਛਲੀਆਂ ਗਰਮੀਆਂ 'ਚ, ਤੇ ਸਾਰੀ ਦਿਹਾੜੀ ਪਿਸ਼ਾਬ ਡੱਕ ਛੜਿਆ ਸੀ, ਨਿਕਲੀ ਨਹੀਂ ਬਾਅਦ 'ਚ।
ਹੂੰ। ਆਵਾਜ਼ਾਂ ਮਾਰੇ ਸੋਨੂ ਸੋਨੂ ਕਰਨ, ਹੁਣ ਆਪਣੇ ਘਰ ਬੈਠੀ ਤੇ ਸਾਡੇ ਘਰ ਕਿੱਥੋਂ ਆਵਾਜ਼ਾਂ ਸੁਣਦੀ?
ਹੈਗਾ ਵੱਡਾ ਹੈਗਾ ਤੇ
ਆਹ ਤੇ ਫੋਨ ਹੈ ਨਹੀਂ ਕੋਲ।
ਹੈ, ਫੋਨ ਵੀ ਹੈ ਨਹੀਂ ਇਹਦੇ।
ਸੋਟਾ ਹੈ ਨਹੀਂ ਨਾ ਕੋਲ। ਸੋਟਾ ਹੈ ਨਹੀਂ ਤੇ ਫੋਨ 'ਚ ਉਧਰ ਹੀ ਪੈਸੇ 25 ਲੱਗਣੇ ਮੁੱਕ ਗਏ,
ਆਹੋ, ਪੈਸੇ ਹੈ ਨਹੀਂ ਸੱਚ।
ਤੇ
ਮੁੱਕ ਗਏ ਉਹ।
ਪੰਜ ਗਾਲਾਂ ਕੱਢੇ।
ਆਂਦੀ ਮੈਂ ਇੱਥੋਂ ਆਵਾਜ਼ਾਂ ਮਾਰਦੀ ਸੀ,
ਤੇ ਬੀਬੀ ਇੱਥੇ
ਜਦੋਂ
ਇੱਥੋਂ ਆਵਾਜ਼ ਕਿੱਥੇ ਜਾ।
ਬੈਠੀ ਹੈ।
ਮੈਂ ਮਾਰ ਦਿੱਤਾ ਨਾ, ਡਾਂਗ ਤੇ ਵੱਡਾ ਸੀ ਤੇ ਉਦੋਂ ਸਾਰੇ ਨਖੱਤੇ ਇਕੱਠੇ ਹੋ ਗਏ।
ਕਹਿੰਦੀ
ਉਧਰੋਂ ਮੰਨੂ ਹੋਣੀ ਵੀ ਆ ਗਏ, ਇਹ ਵੀ ਆ ਗਿਆ, ਸਾਰੇ ਇੱਥੇ ਇਕੱਠੇ ਹੋ ਗਏ।
ਕਹਿੰਦੀ ਨਖੱਤੇ ਹੋ, ਜਦੋਂ ਮੈਂ ਪਿਸ਼ਾਬ ਰੋਕਿਆ ਉਦੋਂ ਕੋਈ ਨਹੀਂ ਆਇਆ, ਹੁਣ ਮੈਂ ਕਰ ਲਿਆ।
ਦੁਪਹਿਰ 2 ਵਜੇ ਦਾ ਟਾਈਮ ਤੇ ਪਿਸ਼ਾਬ ਕਰਨ ਉੱਠੀ, ਸੁੱਤੀ ਤੇ ਬੂਹੇ ਗਾੜੀ ਸੱਪ ਆ ਸੋਟੇ ਨੂੰ ਵੀ ਵੱਡਾ ਤੇ ਲੰਮਾ, ਤੇ ਇਹਨਾਂ ਨੂੰ ਉਹ ਸੱਪ ਵੀ ਹਰਾਮ ਦਾ ਇੱਕ ਘੰਟਾ ਹੀ ਆਵਾਜ਼ਾਂ ਮਾਰਦੇ ਹਿੱਲਿਆ ਹੀ ਨਹੀਂ, ਬੈਠਾ ਰਿਹਾ।
ਉਹਦੀ ਆਈ ਸੀ ਫੇਰ ਤੇਰੇ ਹੱਥੋਂ ਕੇ।
ਉਹ ਪੱਖਾ ਚੱਲਦਾ ਸੀ, ਠੰਡਾ ਥਾਂ ਹੀ, ਫਰਸ਼ ਉਹਦੇ ਉੱਤੇ ਬੈਠਾ ਰਿਹਾ ਬੂਹੇ ਗਾੜੀ।
ਫਿਰ ਕਿੱਦਾਂ ਮਾਰਿਆ?
ਫੇਰ ਇੱਕ ਸੋਟਾ ਪਿਆ ਹੈਗਾ ਹੈ, ਉਹ ਪਾਪਾ ਜਿਹੜਾ ਫੜਦਾ।
ਸੋਟਾ ਲੱਭ ਗਿਆ ਮਤਲਬ।
ਉਹ ਨਾ ਇਸ ਤਰ੍ਹਾਂ ਮੈਂ ਰੱਖਿਆ ਹੈਗਾ ਬੈੱਡ ਦੇ ਸਰਾਣੇ ਵੱਲ, ਇਸ ਤਰ੍ਹਾਂ ਲੰਮਾ ਹੀ ਪਿਆ।
ਹੂੰ।
ਫੇਰ ਮੈਂ ਕਿਹਾ ਹੁਣ ਵੇਖੀ ਜਾਊ, ਜਾਂ ਤੇ ਮੈਨੂੰ ਲੜ ਗਿਆ ਤੇ ਜਾਂ ਮੈਂ ਸੋਟਾ ਕੱਢ ਲਿਆ।
ਹੂੰ।
ਮੈਂ ਫਿਰ ਸਿੱਧੀ ਕੈਂ ਨੂੰ ਹੋ ਕੇ ਨਾ ਤੇ ਇਸ ਤਰ੍ਹਾਂ ਕਰਕੇ ਤੇ ਸੋਟਾ ਉਹਨੇ ਤਾਂ ਵੀ ਨਹੀਂ ਮੈਨੂੰ ਕੁਛ ਆਖਿਆ। ਇਸ ਤਰ੍ਹਾਂ ਇੰਨਾ ਹਟਵਾਂ ਸੀ, ਇੰਨਾ ਹਟਵਾਂ, ਤੇ ਉਹ ਸੋਟੇ ਨਾਲ ਫਿਰ ਮੈਂ ਕੁੱਟਿਆ।
ਹੂੰ।
ਕੁੱਟਿਆ ਕਾਹਦਾ ਦੀ ਜਾਨ ਲੈ ਲਈ ਕੁੱਟਿਆ ਦੀ।
ਹੈਗਾ ਨੇ ਕੁੱਟਿਆ ਹੀ ਨਹੀਂ, ਤਾਈ ਨੇ ਵਿਚਾਰੀ ਨੇ ਕੁੱਟਿਆ ਹੀ ਗਾਨੂੰ, ਉਹ ਗੁੱਸਾ ਕਰ ਗਿਆ, ਉਹ ਫਿਰ ਸੁਸਾਈਡ ਹੀ ਕਰ ਗਿਆ।
ਕੁੱਟਿਆ ਵੀ ਇਹੋ ਜਿਹਾ ਵੀ ਚਟਨੀ ਬਣਾ ਛੱਡੀ ਉਹਦੀ।
ਆਹੋ, ਕੁਛ ਮਾਰਿਆ ਕਿ ਨਾ
ਮਾਰ ਕੇ ਵੀ ਗਾਲਾਂ ਸਾਨੂੰ ਕੱਢੀ ਜਾਵੇ।
ਤੇ ਕੱਢਣੀਆਂ ਸੀ।
ਸੋਨੂੰ ਵੀਰ ਕਹਿੰਦਾ ਭੂਆ ਪਤਾ ਨੀ ਕਿਉਂ ਗਾਲਾਂ ਕੱਢੀ ਜਾਂਦੀ ਆ ਬਾਅਦ ਚ ਕਹਿੰਦੇ, ਹਰਾਮ ਦੇ ਹੁਣ ਕਾਹਤੋਂ ਨਿਕਲੇ ਅੰਦਰੋਂ ਚੋਂ ਕੰਜਰੋ, ਜਦੋਂ ਮੈਂ ਆਵਾਜ਼ਾਂ ਮਾਰਦੀ ਉਦੋਂ ਕੋਈ ਨਿਕਲਿਆ
ਇਹਨੂੰ ਫੇਰ ਯਕੀਨ ਨਾ ਹੋਏ ਵੀ ਸੱਪ ਮਰ ਗਿਆ ਵਾ।
ਇੱਕ ਘੰਟਾ ਆਵਾਜ਼ਾਂ ਮਾਰੀਆਂ, ਸੱਪ ਕਿਤੇ ਨਹੀਂ ਤੇ
ਨੀ।
ਚੱਲ ਬਣਾ ਵੀਡੀਓ।
ਆਂਦੇ ਅੱਖ ਦੇ ਫੁਲਕਾਰੇ ਨਾਲ ਚੱਲ ਜਾਂਦਾ, ਪਰ ਉਹ ਨਹੀਂ ਹਿੱਲਿਆ।
ਚਲੋ ਬਣਾ ਲਓ ਫਿਰ।
ਹੁਣ ਬਣ ਗਿਆ ਇਹਨਾਂ।